ਮੰਨ ਲਓ ਠੰਡ ਹੋ ਗਈ ਤੇ ਹੁਣ ਸੁੱਕ ਵੀ ਪਾਉਣੀ ਪੈਂਦੀ ਆ। ਆਹ ਦੇਖੋ, ਸੁੱਕ ਸੱਕ ਪਾ ਕੇ ਐਨ ਵਧੀਆ ਪਸ਼ੂਆਂ ਨੂੰ ਹੁਣ ਠੰਡ ਤੋਂ ਬਚਾਓ ਬਾਈ। ਬੱਦਲਬਾਈ ਜੀ ਹੈਗੀ ਆ ਤੇ ਆ ਆਪਣੀ ਨਵੀਂ ਮੂਰਤੀ ਆ। ਹੂੰ ਬਾਕੀ ਰੌਣਕ ਨਾ ਵੀਰੇ ਸੂਣ ਵਾਲੀ ਆ, ਦਿਨ ਬਾਈ ਜੀ ਇਹਦੇ ਪੂਰੇ ਹੋ ਗਏ, ਹਰੇ ਚਾਰੇ ਦਾ ਟਾਈਮ ਹੋ ਗਿਆ। ਪਾਉਣਾ ਪੁੱਤ ਤੁਹਾਨੂੰ ਪਾਉਣਾ। ਆਹ ਪਿਆ ਸਵੇਰ ਦਾ ਆਪਣਾ ਲੇਆਊਟ। ਇਹ ਸਵੇਰੇ ਬਾਈ ਜਿਹੜੀ ਤੜਕੇ ਸੰਨੀ ਰਲਾਉਣੇ ਆ, ਤੂੜੀ ਹੈਗੀ ਆਪਣੀ ਪਰਲੇ ਘਰੇ, ਤਾਂ ਕਰਕੇ ਨਾ ਬਾਈ ਆਥਣ ਤੜਕੇ ਦੀ ਇੱਥੇ ਲਿਆ ਕੇ ਰੱਖ ਲੈਂਦੇ ਆ, ਕੋਲੇ ਦਾਣਾ ਪਾਣੀ ਹੋ ਜਾਂਦਾ। ਤੇ ਆਹ ਥਾਂ ਆ ਗਿਆ ਜਿਹੜਾ ਛਤੜਾ ਆਪਣਾ ਹਨਾ, ਇਹਦੇ 'ਚ ਕੱਚਾ ਇਹ ਸੂਣ ਵਾਲੇ ਪਸ਼ੂ ਦਾ ਸਪੈਸ਼ਲ ਬੈੱਡਰੂਮ ਆ ਇਹ ਆਪਣੇ ਦਾ। ਇਹ ਰੌਣਕ ਦਾ, ਹੂੰ ਰੌਣਕ ਦਾ ਬਾਈ ਜੀ। ਇਹ ਲੰਬਾ ਤੇਤੀ ਫੁੱਟ ਆ ਤੇ ਚੌੜਾ ਬਾਈ ਫੁੱਟ, ਦੋਵੇਂ ਸਾਈਡ ਵਧੀਆ ਆਰਾਮ ਨਾਲ ਪਸ਼ੂ ਖੜਦੇ ਆ। ਦੇਖੋ ਪਾਈਏ ਅੰਮੀ ਨੀਰਾ ਲੈ, ਤੂੰ ਟੋਕਰੇ ਭਰ ਦੇ ਚੱਕੀ ਦਾ, ਮੈਂ ਆਪੇ ਜਾਊਂਗਾ ਮਾਤਾ, ਇੰਨੀ ਵਾਧੂ ਆ। ਹੌਸਲਾ ਮਾਤਾ ਦਾ ਤਾਂ ਨਾਲ, ਮਾਤਾ ਦਾ ਹੌਸਲਾ ਹੀ ਵਾਧੂ ਆ। ਨੀਰਾ ਪਾਉਣੇ ਆ ਬਾਈ ਜੀ। ਆਹ ਦੇਖੋ, ਹੂੰ ਇਹ ਆ ਸਾਡੇ ਬਲੌਗਿੰਗ। ਠੀਕ ਹੈ। ਹੈਂ ਉਹ ਤਾਂ ਲੈ ਜਾਊਗਾ, ਹੋਰ ਤਾਂ ਵਾਧੂ ਪਾਉਂਦੇ ਹੀ ਆ ਲੋਕ ਬਲੌਗਿੰਗ, ਕੰਮਕਾਰ ਦੀ ਪਾ ਦਈਏ। ਮੈਂ ਕਿਹਾ ਕਿਉਂ ਨਾ, ਲੋਕ ਪਤਾ ਹੀ ਨਹੀਂ ਕਾਹਦੀਆਂ ਕਾਹਦੀਆਂ ਕੀ ਦਬੜੂ ਘੁਸੜੂ ਦੱਬੀ ਤੁਰੇ ਹੁੰਦੇ ਲੋਕ। ਇਹਦੇ 'ਚ ਹੀ ਪਾ ਦਈਏ ਅੰਮੀ? ਹਾਂ ਪਾ ਦੇ ਪਾ ਦੇ, ਮੈਂ ਹੱਥ ਜਿਹਾ ਮਾਰ ਦਿੰਦਾ। ਹੂੰ ਟੋਕਰੀ ਨਾਲ ਪਾ ਦਿੰਨਾ ਗਾ। ਨੀਰਾ ਪਾ ਕੇ ਪੱਲੜ ਬਾਈ ਜੀ, ਪੱਲੜ ਨਾ ਪੱਲੜ ਪੂਰਾ ਸੀਲ ਪੈਕ ਹੀ ਕਰ ਦਿੰਨੇ ਆ। ਅੰਦਰੋਂ ਬਸ ਜੰਗਲਿਆਂ ਵਿੱਚ ਦੀ ਹਵਾ ਦਾ ਕ੍ਰੋਸ ਜ਼ਰੂਰ ਰਹਿੰਦੀ ਆ, ਨਹੀਂ ਤਾਂ ਬਈ ਮੱਝ ਕੋਲ ਹੀ ਸੁਣਨਾ ਹੁਣ ਮੈਂ ਗੈਸ ਜੀ ਬਣ ਜਾਂਦੀ ਹੈ, ਗੈਸ ਜੀ ਆਪਾਂ ਕਹਿ ਦਈਏ ਛੱਤੜੇ 'ਚ ਹਨਾ। ਹੂੰ ਹਾਂ ਦੇ ਇਹ ਇੱਥੋਂ ਬੰਨ ਦਾਂਗੇ ਦੋਨਾਂ ਨੂੰ, ਥੱਲੇ ਕੁੰਡੀਆਂ ਲਾਂਗਾ। ਆਹ ਇੱਕ ਇੱਥੇ ਫਸਾ ਦੂੰ, ਹਵਾ ਹਨੇਰੇ ਨਾਲ ਹਿੱਲੇ ਨਾ ਇਹ। ਹੂੰ ਆਹ ਦੇਖ ਇੱਕ ਬੱਲਬ ਉਰੇ ਹੈਂ, ਦਿਨ ਚੜ ਜਾਂਦਾ ਦਿਨ, ਪੱਖਾ ਹੀ ਛੱਡਤਾ ਸੀ ਓਏ ਅੰਦਰਾ। ਹੂੰ ਹੋਰ ਦੱਸੋ ਬਾਈ, ਠੀਕ ਠਾਕ ਹੋ? ਤੇ ਬਾਕੀ ਆ ਝੋਟੀ ਦੀ ਕੁਆਲਿਟੀ ਦੱਸੋ ਹੈਂ। ਇਹ ਆਪਾਂ ਝੋਟੀ ਭਾਈ ਲਿਆਂਦੀ ਆ ਤੇ ਝੋਟੀ ਦਾ ਇਹ ਆਪਾਂ ਪਤਾ ਟਿਕਾਣਾ ਕਰਿਆ ਕਿਹੜੇ ਟੀਕੇ ਦੀ ਸੀ ਤੇ ਕੀ ਗੱਲਬਾਤ ਆ। ਹੁਣ ਕਹਿਣ ਨੂੰ ਤਾਂ ਮੈਂ ਆਪਾਂ ਫਲਾਨਾ ਕਹਦੇ ਧੌਂਕਾ ਬੰਦਾ, ਉਹ ਕਹਿੰਦਾ ਸਾਡੇ ਪਿੰਡ ਦੇ ਮੁੰਡਾ ਡਾਕਟਰ ਆ, ਕਹਿੰਦਾ ਆਪਾਂ ਭੀਮ ਦਾ ਟੀਕਾ ਭਰਿਆ ਸੀ ਬਾਈ, ਭੀਮ ਜਾਂ। ਤੇ ਬਾਕੀ ਆ ਆਪਣੀ ਮੰਨ ਲਓ ਰੌਣਕ ਖੜੀ ਆ ਤੇ ਆ ਇੱਥੇ ਹੁੰਦੇ ਆ ਕੱਚੇ 'ਚ। ਠੀਕ ਆ ਵੀਰੇ, ਕੱਚਾ ਤੁਹਾਨੂੰ ਪਤਾ ਹੀ ਆ ਬਾਹਲਾ ਜ਼ਰੂਰੀ ਆ ਪਸ਼ੂਆਂ ਵਾਸਤੇ ਯਾਰ।